Pathankot ਦੇ ਨਾਲ ਲੱਗਦੇ ਰਣਜੀਤ ਸਾਗਰ ਡੈਮ ਦੀ ਝੀਲ, ਜੋ ਕਿ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਤੱਕ ਫੈਲੀ ਹੋਈ ਹੈ ਤੇ ਸੁਰੱਖਿਆ ਦੇ ਲਿਹਾਜ਼ ਤੋਂ ਇਸ ਝੀਲ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਕਿਸ਼ਤੀ ਚਲਾਉਣ ਤੇ ਰੋਕ ਹੈ। ਪਰ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਧੜੱਲੇ ਨਾਲ ਇੱਥੇ ਕਿਸ਼ਤੀ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਕੁਝ ਲੋਕ ਪੈਸੇ ਕਮਾਉਣ ਲਈ ਲੋਕਾਂ ਦੀ ਜਾਨ ਨੂੰ ਖਤਰੇ ਵਿੱਚ ਪਾ ਕੇ ਕਿਸ਼ਤੀਆਂ ਚਲਾ ਰਹੇ ਨੇ, ਜਦਕਿ ਪਹਿਲਾਂ ਵੀ ਕਿਸ਼ਤੀ ਪਲਟਣ ਨਾਲ ਹਾਦਸਾ ਹੋ ਚੁੱਕਾ ਹੈ। ਪਰ ਇੱਥੇ ਲੋਕ ਵੀ ਕਿਹੜਾ ਘੱਟ ਨੇ, ਸਮਾਂ ਤੇ ਪੈਸਾ ਬਚਾਉਣ ਲਈ ਆਪਣੀ ਜਾਨਾਂ ਨੂੰ ਖਤਰੇ ਵਿੱਚ ਪਾ ਕੇ ਸਫ਼ਰ ਕਰਦੇ ਨੇ, ਕਿਉਂਕਿ ਧਾਰ ਖੇਤਰ ਤੋਂ ਹੁੰਦੇ ਹੋਏ ਤੀਹ ਤੋਂ ਪੈਂਤੀ ਕਿਲੋਮੀਟਰ ਦਾ ਜ਼ਿਆਦਾ ਸਫ਼ਰ ਕਰਨਾ ਪੈਂਦਾ ਹੈ, ਪਰ ਝੀਲ 'ਚ ਸਫ਼ਰ ਰਾਹੀਂ ਉਹ ਸਿਰਫ ਦਸ ਮਿੰਟ ਦਾ ਰਹਿ ਜਾਂਦਾ ਹੈ। ਦੱਸ ਦਈਏ ਕਿ ਝੀਲ ਦਾ ਕਿਨਾਰਾ Punjab ਦੇ ਧਾਰ ਖੇਤਰ ਦੇ ਪਿੰਡ ਉੱਚਾ ਥੜਾ ਤੋਂ ਅਤੇ ਦੂਜਾ ਕਿਨਾਰਾ ਜੰਮੂ ਕਸ਼ਮੀਰ ਦੇ ਬਸੋਲੀ ਇਲਾਕੇ ਨਾਲ ਲੱਗਦਾ ਹੈ, ਜਿਸ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ।
ਬਿਲਕੁਲ ਜੀ, ਰਿਸਕ ਤਾਂ ਬਹੁਤ ਹੈ ਸਰ, ਬਟ ਕੀ ਕਰੀਏ ਸਰ, ਇਸ ਤਰ੍ਹਾਂ ਨਾ ਸਾਨੂੰ ਜਿੱਦਾਂ ਆਪਾਂ ਇੱਧਰੋਂ ਆਉਂਦੇ ਹਾਂ, ਉੱਪਰੋਂ ਘੁੰਮ ਕੇ ਆਉਂਦੇ ਹਾਂ ਸਰ, ਇਹ ਸਾਨੂੰ ਵੀਹ ਪੱਚੀ ਕਿਲੋਮੀਟਰ ਪੈ ਜਾਂਦਾ ਦੂਰੀ 'ਤੇ। ਇਸ ਕਰਕੇ ਸਾਨੂੰ ਸਾਡੀ ਮਜਬੂਰੀ ਹੈ ਜਿਹਦੇ ਕਰਕੇ ਸਾਨੂੰ ਇੱਧਰੋਂ ਆਉਣਾ ਪੈਂਦਾ, ਕਿਉਂਕਿ ਇਹ ਬਿਲਕੁਲ ਨੇੜੇ ਪੈਂਦਾ, ਦਸ ਮਿੰਟ ਦਾ ਰਸਤਾ ਹੈ, ਬਟ ਖਤਰਾ ਬਹੁਤ ਹੈ ਕਿਉਂਕਿ ਇੱਕ ਹੀ ਹੈ ਸਾਡੇ ਬੋਟ ਜਾਂਦੀ ਹੈ ਸਿਰਫ, ਜਿਹਦੇ ਕਰਕੇ ਜਿਹਦੇ ਵਿੱਚੋਂ ਲੰਘ ਕੇ ਆਈਦਾ ਸਿਰਫ।
ਕਿੰਨੇ ਕੁ ਪਿੰਡ ਲੱਗ ਜਾਂਦੇ ਨੇ ਇੱਧਰ?
ਇੱਥੇ ਕੋਈ ਲੱਗ ਜਾਂਦੇ ਜੀ, ਬਹੁਤ ਪਿੰਡ ਆ ਵੈਸੇ, ਸੱਤ ਅੱਠ ਪਿੰਡ ਲੰਘ ਹੀ ਜਾਂਦੇ ਆ ਜੀ।
ਡੇਲੀ ਤੁਸੀਂ ਆਉਂਦੇ ਜਾਂਦੇ ਹੋ?
ਹਾਂਜੀ, ਉੱਥੇ ਹੀ ਸਟੱਡੀ ਕਰੀਦੀ ਹੈ ਜੀ ਕਾਲਜ Pathankot, ਜਿਸ ਕਰਕੇ ਇੱਧਰੋਂ ਜਾਣਾ ਪੈਂਦਾ, ਟਾਈਮ ਟੂ ਟਾਈਮ ਜਾਣਾ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਤੁਸੀਂ?
ਜੀ ਸਰਕਾਰ ਤੋਂ ਇੱਕੋ ਮੰਗ ਕਰੀਦੀ ਹੈ, ਜਾਂ ਤੇ ਇੱਥੋਂ ਕੋਈ ਇੱਕ ਸਾਧਨ ਜਿਹਾ ਬਣਾਇਆ ਜਾਏ, ਜਾਂ ਕੋਈ ਪੁਲ ਜਿਹਾ ਕੱਢਿਆ ਜਾਏ, ਜਾਂ ਕੋਈ ਰਸਤਾ ਦਿੱਤਾ ਜਾਏ ਕਿ ਜਿਹਦੇ ਨਾਲ ਆਸਾਨੀ ਨਾਲ ਪਹੁੰਚ ਜਾਈਏ।
ਜਿਸ ਤਰ੍ਹਾਂ ਕਿਸ਼ਤੀ 'ਚ ਤੁਸੀਂ ਆਏ ਹੋ ਤੇ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਜਾਨ ਨੂੰ ਜੋਖਮ 'ਚ ਪਾ ਕੇ ਤੁਸੀਂ ਇੱਧਰ ਪਹੁੰਚੇ ਹੋ?
ਹਾਂਜੀ। ਹਾਂਜੀ ਸਰ, ਜੋਖਮ ਤੇ ਹੈਗਾ, ਪਰ ਸਾਨੂੰ ਉੱਪਰੋਂ ਆਉਣਾ ਪੈਂਦਾ। ਸਾਡਾ ਪਿੰਡ ਫੰਗੋਤਾ ਤੇ ਸਾਨੂੰ ਆਉਣ ਜਾਣ ਲਈ ਮੁਸ਼ਕਲ ਹੋ ਜਾਂਦੀ ਹੈ। ਫਿਰ ਸਾਨੂੰ ਇਹ ਨਜ਼ਦੀਕ ਪੈਂਦਾ, ਇਸ ਕਾਰਨ ਆਪਾਂ ਇਸ ਪ- ਝੀਲ ਵਿੱਚੋਂ ਆ ਜਾਂਦੇ ਹਾਂ। ਇੱਥੇ ਕਿਸ਼ਤੀ ਲੱਗੀ ਹੋਈ ਹੈ ਤੇ
ਕਿੰਨੇ ਕੁ ਪਿੰਡ ਲੱਗਦੇ ਨੇ ਪਾਰ?
ਪਿੰਡ ਤੇ ਸਰ ਕਾਫੀ ਹੈ, ਪਰ ਕੀ ਕਰਨਾ ਫਿਰ, ਇਹ ਨਜ਼ਦੀਕ ਦੇ ਕਾਰਨ ਲੋਕੀ ਫਿਰ ਇੱਥੋਂ ਆ ਜਾਂਦੇ ਆ, ਇਸ ਕਾਰਨ ਹੀ।
ਉਥੇ ਇਸ ਸੰਬੰਧੀ ਜਦੋਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਹਦਾਇਤਾਂ ਜਾਰੀ ਹੁੰਦੀਆਂ ਰਹਿੰਦੀਆਂ ਨੇ, ਪਰ ਜੇਕਰ ਫਿਰ ਵੀ ਕੋਈ ਝੀਲ 'ਚ ਨਾਜਾਇਜ਼ ਤੌਰ ਤੇ ਕਿਸ਼ਤੀ ਚਲਾ ਰਿਹਾ ਹੈ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਅਸੀਂ time to time instructions issue ਕਰਦੇ ਹਾਂ ਤੇ ਡੈਮ ਅਥਾਰਟੀਜ਼ ਦੀ ਆਪ ਦੀ ਵੀ ਜ਼ਿੰਮੇਵਾਰੀ ਹੈ ਕਿ ਜਿਹੜੀ ਸੁਰੱਖਿਆ ਦੇ ਲਿਹਾਜ਼ ਨਾਲ ਕੋਈ ਵੀ ਜਿਹੜਾ ਹੈਗਾ ਇੰਸਟਰੂਮੈਂਟ ਜਾਂ ਕਿਸ਼ਤੀ, ਬੋਟ ਉਹਨਾਂ ਦੀ ਠੀਕ ਨਹੀਂ ਹੈ, ਉਹਨੂੰ ਉਹ ਨਾ ਚੱਲਣ ਦੇਣ। ਉਹਨਾਂ ਦੇ ਏਰੀਆ ਦਾ ਸਾਰਾ ਕੰਟਰੋਲ ਹੈਗਾ ਉੱਥੇ ਤੇ ਡੈਮ ਅਥਾਰਟੀਜ਼ ਨੂੰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਪੁੱਛਾਂਗੇ ਕਿ ਬਈ ਜੇ ਕੋਈ ਵਾਇਲੇਸ਼ਨ ਹੋਇਆ ਤਾਂ ਕਿਉਂ ਹੋਇਆ, ਤੇ ਲੋਕਾਂ ਦੇ ਜੀਵਨ ਦੇ ਨਾਲ ਖਿਲਵਾੜ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਏਗੀ ਤੇ ਜੇ ਕੋਈ ਦੋਸ਼ੀ ਪਾਇਆ ਜਾਏਗਾ ਤੇ ਉਹਦੇ ਤੇ ਸਖਤ ਕਾਰਵਾਈ ਵੀ ਅਸੀਂ ਕਰਾਂਗੇ।
ਇਹੀ ਨਹੀਂ, ਇਸ ਝੀਲ ਰਾਹੀਂ ਜਾਨਵਰਾਂ ਦੀ ਤਸਕਰੀ ਵੀ ਕੀਤੀ ਜਾਂਦੀ ਹੈ ਤੇ ਉਹ ਵੀ ਪੁਲਿਸ ਪ੍ਰਸ਼ਾਸਨ ਦੀ ਨੱਕ ਹੇਠਾਂ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। Pathankot ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।